ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਤੁਹਾਨੂੰ ਦਿਖਾਉਂਗੇ ਜੀ, ਅਸੀਂ ਇਸ ਘਰ ਦਾ ਸਾਰਾ ਕੰਮ ਕਰ ਲਿਆ ਜੀ, ਤੁਹਾਨੂੰ ਮੈਂ ਬੈਕ ਕੈਮਰੇ ਰਾਹੀਂ ਦਿਖਾਉਂਗੀ ਜੀ। ਤੇ ਬਾਕੀ ਜਿੰਨੇ ਵੀ ਸਾਡੇ ਚੈਨਲ ਨਾਲ ਨਵੇਂ ਜਾਂ ਜੁੜਦੇ, ਯਾਨੀ ਕਿ ਨਵੇਂ ਸਬਸਕ੍ਰਾਈਬਰ ਜੁੜਦੇ ਆ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ like share like share comment ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਬੈਕ ਕੈਮਰੇ ਰਾਹੀਂ ਦਿਖਾਉਂਦੀ ਹਾਂ ਵੀ ਮੈਂ ਘਰ ਦਾ ਸਾਰਾ ਕੰਮ ਕਰ ਲਿਆ ਤੇ ਬਾਕੀ ਅੱਜ ਅਸੀਂ ਕਿਆ ਕਿਆ ਕਰਨਾ, ਤੁਹਾਨੂੰ ਮੈਂ ਸਾਰਾ ਕੁਝ ਦਿਖਾਉਂਗੀ ਜੀ ਬਲੌਗ। ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਲਓ ਜੀ, ਰੂਮ ਦੀ ਸਾਰੀ ਸਫਾਈ ਹੋ ਗਈ, ਝਾੜੂ ਪੋਚਾ ਹੋ ਗਿਆ ਜੀ। ਦੇਖੋ, ਸਾਰੇ ਕਿਤੇ ਸਾਫ ਸਫਾਈ ਹੋ ਕਰਤੀ ਜੀ। ਤੇ ਇੱਧਰ ਵੀ ਬਾਹਰ ਵੀ ਸਾਰੇ ਸਾਫ ਸਫਾਈ ਹੋ ਗਈ ਹੈ ਜੀ, ਝਾੜੂ ਪੋਚਾ ਲਗਾ ਕੇ। ਤੇ ਬਾਹਰ ਦੇਖੋ ਮੌਸਮ, ਜਾਣੀ ਪੰਜਾਬ 'ਚ ਠੰਡ ਪੈਣ ਲੱਗ ਗਈ ਬਹੁਤ ਜ਼ਿਆਦਾ, ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ ਜੀ। ਤੇ ਦੇਖੋ, ਸਵੇਰੇ ਸਵੇਰੇ ਦੇ ਟਾਈਮ ਤਾਂ ਬਹੁਤ ਜ਼ਿਆਦਾ ਧੁੰਦ ਹੁੰਦੀ, ਹੁਣ ਥੋੜ੍ਹੀ ਜਿਹੀ ਘੱਟ ਗਈ, ਯਾਨੀ ਕਿ ਯਾਨੀ ਕਿ ਟਾਈਮ ਹੋ ਗਿਆ ਹੈ ਬਾਰਾਂ ਵੱਜ ਗਏ ਜੀ। ਤੇ ਹੁਣ ਧੁੰਦ ਤਾਂ ਚੱਕ ਹੋ ਗਈ ਜੀ, ਸਾਫ਼ ਹੋ ਗਿਆ ਮੌਸਮ ਥੋੜ੍ਹਾ ਜਿਹਾ, ਤੇ ਫਿਰ ਵੀ ਬੱਦਲਵਾਈ ਜਿਹੀ ਹੋਈ ਹੈ ਬਹੁਤ ਜ਼ਿਆਦਾ ਜੀ। ਤੇ ਦੇਖੋ ਜੀ, ਕਿੰਨਾ ਵਧੀਆ ਵਿਊ ਹੈ ਜੀ ਅੱਜ ਦਾ। ਤੇ ਲਓ ਜੀ, ਇੱਧਰ ਵੀ ਸਾਰੇ ਸਾਫ਼ ਸਫਾਈ ਹੋ ਗਈ ਹੈ ਜੀ। ਤੇ ਮੈਂ ਕੱਪੜੇ ਕੁੱਪੜੇ ਧੋਤੇ ਸੀਗੇ ਜੀ, ਸਾਰੇ ਕੱਪੜੇ ਧੋ ਕੇ ਸੁੱਕਣੇ ਪਾਤੇ ਜੀ ਤੇ ਆਲਮੋਸਟ ਸਾਰਾ ਕੰਮ ਨਿਬੜ ਗਿਆ ਹੈ ਜੀ। ਤੇ ਇੱਧਰ ਡੈਡੀ ਜੀ ਉਹਨਾਂ ਦੇ ਰੂਮ 'ਚ ਵੀ ਸਾਰੀ ਸਾਫ਼ ਸਫਾਈ ਹੋ ਗਈ ਹੈ ਜੀ। ਤੇ ਲਓ ਜੀ, ਇੱਧਰ ਵੀ ਦੋਨੇ ਰੂਮ ਐਨ ਸਾਫ਼ ਹੋ ਗਏ ਜੀ, ਸਾਫ਼ ਸਫਾਈ ਹੋ ਗਈ ਹੈ ਸਾਰੇ ਰੂਮਾਂ 'ਚ। ਤੇ ਅੱਜ ਮੇਰੀ ਸਲਾਹ ਬਣਦੀ ਹੈ ਜੀ, ਕਿਉਂ ਨਾ ਵੀ ਅੱਜ ਮੈਂ, ਮੇਰਾ ਕੰਮ ਨਿਬੜ ਗਿਆ ਸੀਗਾ ਸਾਰਾ ਤੇ ਮੈਂ ਸੋਚਿਆ ਕਿਉਂ ਨਾ ਅੱਜ ਵੀ ਅਸੀਂ ਬਣਾਉਂਗੇ ਜੀ ਗਾਜਰਾਂ ਦਾ ਹਲਵਾ। ਤੇ ਮੈਂ ਡੈਡੀ ਤੋਂ ਮੰਗਾਈਆਂ ਸੀਗੀਆਂ ਗਾਜਰਾਂ ਤੇ ਡੈਡੀ ਮੈਨੂੰ ਗਾਜਰਾਂ ਲਿਆ ਕੇ ਦੇ ਗਏ ਸੀਗੇ। ਤੇ ਇੱਧਰ ਕਿਚਨ ਵੀ ਬਿਲਕੁਲ ਸਾਫ਼ ਹੋ ਗਿਆ ਤੇ ਮੈਂ ਹੁਣ ਤਿਆਰੀ ਕਰੀ ਹੈ ਜੀ, ਗਾਜਰਾਂ ਦਾ ਹਲਵਾ ਬਣਾਉਣ ਲੱਗੀ ਆ। ਦੇਖੋ ਜੀ, ਤੇ ਇੱਧਰ ਮੈਂ ਗਾਜਰਾਂ ਕੱਦੂਕਸ ਕਰ ਲਿਆ ਸੀਗੀਆਂ ਜੀ, ਕੱਦੂਕਸ ਕਰਨੀ ਆ ਜੀ, ਯਾਨੀ ਕਿ ਗਾਜਰਾਂ ਧੋ ਸਵਾਰ ਕੇ ਘਰੋੜ ਕੇ ਰੱਖ ਲਈਆਂ ਜੀ। ਤੇ ਹੁਣ ਮੈਂ ਇਹਨਾਂ ਨੂੰ ਕਰੂੰਗੀ ਜੀ ਕੱਦੂਕਸ। ਤੇ ਇੱਧਰ ਆਹ ਬਦਾਮ ਲਏ ਸੀਗੇ, ਦਾਖਾਂ, ਯਾਨੀ ਮੈਂ ਪਹਿਲਾਂ ਡੈਡੀ ਤੋਂ ਖੋਪਾ ਮੰਗਾਇਆ ਸੀਗਾ ਗਰੀ ਦਾ ਗੋਲ, ਮੈਂ ਕਿਹਾ ਅਸੀਂ ਕੱਦੂਕਸ ਕਰ ਲੂੰਗੇ ਘਰ, ਤਾਂ ਫਿਰ ਉਹ ਮਿਲਿਆ ਨਹੀਂ ਤੇ ਡੈਡੀ ਅਸੀਂ ਜਿਵੇਂ ਬੁਰਾਦਾ ਹੀ ਮਿਲ ਜਾਂਦਾ ਜੀ ਕੱਦੂਕਸ ਕਰਿਆ ਹੋਇਆ, ਤੇ ਡੈਡੀ ਉਹ ਲਿਆਏ ਤੇ ਮੈਂ ਕਿਹਾ ਕੋਈ ਨਾ ਚੱਲ ਇਹਦੇ ਨਾਲ ਹੀ ਕੰਮ ਸਾਰ ਲੂੰਗੇ ਅਸੀਂ। ਤੇ ਚਲੋ ਜੀ, ਹੁਣ ਮੈਂ ਕਰੂੰਗੀ ਜੀ ਪਹਿਲਾਂ ਤਾਂ ਗਾਜਰਾਂ ਕੱਦੂਕਸ ਤੇ ਫਿਰ ਉਸ ਤੋਂ ਬਾਅਦ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਮੈਂ ਤੁਹਾਨੂੰ ਸਾਰਾ ਕੁਝ ਬਲੌਗ 'ਚ ਦਿਖਾਈ ਜਾਊਂਗੀ ਨਾਲ ਦੀ ਨਾਲ ਮੈਂ ਜੋ ਜੋ ਕੁਝ ਕਰੂੰਗੀ। ਇਹ ਲਓ ਜੀ, ਪਹਿਲਾਂ ਮੈਂ ਗਾਜਰਾਂ ਧੋ ਲਈਆਂ ਤੇ ਹੁਣ ਇਹਨਾਂ ਨੂੰ ਛਿੱਲ ਲਿਆ ਜੀ ਉੱਪਰ ਤੋਂ, ਯਾਨੀ ਘਰੋੜ ਲਿਆ ਗਾਜਰਾਂ ਨੂੰ। ਤੇ ਹੁਣ ਮੈਂ ਕਰੂੰਗੀ ਕੱਦੂਕਸ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਗਾਜਰਾਂ ਕੱਦੂਕਸ ਕਰਨ ਤੋਂ ਬਾਅਦ।
ਤੇ ਪਹਿਲਾਂ ਤਾਂ ਮੇਰੀ ਸਲਾਹ ਬਣਦੀ ਸੀਗੀ ਵੀ ਮੈਂ ਗਾਜਰਾਂ ਘਰੋੜ ਕੇ ਤੇ ਕੁੱਕਰ 'ਚ ਸੀਟੀ ਲਵਾ ਲਵਾਂ ਜੀ ਇਹਨਾਂ ਨੂੰ, ਵੀ ਸੀਟੀ ਲਵਾ ਕੇ ਯਾਨੀ ਕਿ ਉਹ ਤੋਂ ਬੋਇਲ ਕਰ ਲੂੰਗੀ ਥੋੜ੍ਹੀ ਜਿਹਾ, ਫਿਰ ਉਸ ਤੋਂ ਬਾਅਦ ਵੀ ਮੈਂ ਉਹ ਕਰ ਲੂੰਗੀ, ਫਿਰ ਕੜਾਹੀ 'ਚ ਘੋਟ ਕੇ ਬਣਾ ਲੂੰਗੀ ਜੀ। ਤੇ ਫਿਰ ਮੇਰੀ ਸਲਾਹ ਬਦਲ ਗਈ, ਮੈਂ ਕਿਹਾ ਰਹਿਣ ਦਿਓ, ਅਸੀਂ ਇਸ ਤਰ੍ਹਾਂ ਨਹੀਂ ਬਣਾਉਣਾ ਜੀ, ਤੇ ਅਸੀਂ ਬਣਾਉਂਗੇ ਜੀ ਕੱਦੂਕਸ ਕਰਕੇ ਹੀ। ਤੇ ਹੁਣ ਮੈਂ ਪਹਿਲਾਂ ਗਾਜਰਾਂ ਹੀ ਕੱਦੂਕਸ ਕਰੂੰਗੀ ਜੀ, ਤੇ ਫਿਰ ਮਿਲਦੇ ਆ ਜੀ ਤੁਹਾਨੂੰ ਗਾਜਰਾਂ ਕੱਦੂਕਸ ਕਰਨ ਤੋਂ ਬਾਅਦ। ਤੇ ਲਓ ਜੀ, ਇੱਧਰ ਮੈਂ ਗਾਜਰਾਂ ਕਰ ਲਿਆ ਸੀਗੀਆਂ ਕੱਦੂਕਸ, ਤੇ ਮੇਰੀ ਤਾਂ ਬਾਂਹ ਵੀ ਦੁਖਣ ਲੱਗ ਗਈ ਜੀ ਕੱਦੂਕਸ ਕਰਕੇ। ਤੇ ਇੱਧਰ ਕਿਉਂਕਿ ਮੈਂ ਇਕੱਲੀ ਸੀਗੀ ਘਰ, ਕੋਈ ਹੈ ਨਹੀਂ ਸੀਗਾ, ਤੇ ਕਿਸੇ ਦੀ ਹੈਲਪ ਲੈ ਲੈਂਦੀ। ਤੇ ਲਓ ਜੀ, ਪਰ ਔਖੇ ਸੌਖੇ ਮੈਂ ਕੱਦੂਕਸ ਕਰ ਹੀ ਲਈ ਆ ਗਾਜਰਾਂ ਜੀ ਇੱਧਰ। ਤੇ ਚਲੋ ਜੀ, ਇੱਧਰ ਗਾਜਰਾਂ ਸਾਰੀ ਕੱਦੂਕਸ ਹੋ ਗਈ ਆ। ਤੇ ਇੱਧਰ ਮੈਂ ਸਮਾਨ ਵੀ ਤਿਆਰ ਕਰ ਲਿਆ, ਗਰੀ ਦਾ ਬੁਰਾਦਾ, ਕਿਸ਼ਮਿਸ਼ ਯਾਨੀ ਦਾਖਾ ਤੇ ਬਦਾਮ। ਤੇ ਇੱਧਰ ਸਾਡਾ ਘੀ ਵੀ ਗਰਮ ਹੋ ਚੱਲਿਆ ਜੀ। ਤੇ ਹੁਣ ਪਾਉਂਗੇ ਅਸੀਂ ਇਹ 'ਚ ਜਿਹੜੀ ਗਾਜਰਾਂ ਗਾਜਰਾਂ ਕੱਦੂਕਸ ਕਰੀ ਹੋਈ ਆ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਅਸੀਂ ਘੀ ਪਾ ਲਿਆ ਸੀਗਾ ਤੇ ਉਸ ਤੋਂ ਬਾਅਦ ਇਹ 'ਚ ਗਾਜਰਾਂ ਪਾ ਤੀਆਂ। ਹੁਣ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਭੁੰਨੂਗੇ ਗਾਜਰਾਂ ਨੂੰ, ਤੇ ਉਸ ਤੋਂ ਬਾਅਦ ਪਾਉਂਗੇ ਇਹ 'ਚ ਕਰੂੰਗੇ ਐਡ ਸ਼ੱਕਰ ਤੇ ਦੁੱਧ ਪਿਆ ਜੀ, ਦੁੱਧ ਪਾਉਂਗੇ ਜੀ। ਤੇ ਬਾਅਦ 'ਚ ਆਪਾਂ ਸਮਾਨ ਪਾਉਂਗੇ ਜਿਹੜਾ ਵੀ ਡਰਾਈ ਫਰੂਟ ਵਗੈਰਾ ਹੈ। ਤੇ ਪਹਿਲਾਂ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਭੁੰਨ ਲਈਏ ਜੀ ਗਾਜਰਾਂ ਨੂੰ। ਤੇ ਜਿਹੜਾ ਇਹ ਪਾਣੀ ਜਿਹਾ ਨਾ ਇਹ 'ਚ ਜਿਹੜਾ ਜਿਸ ਤਰ੍ਹਾਂ ਜਿਵੇਂ ਗਾਜਰਾਂ ਪਾਣੀ ਜਿਹਾ ਛੱਡ ਦਿੰਦੀ ਆ ਜੀ, ਤੇ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਸੁਕਾ ਲੈਣਾ ਜੀ। ਤੇ ਲਓ ਜੀ, ਹੁਣ ਇਹ 'ਚ ਐਡ ਕਰੂੰਗੇ ਜੀ ਛੋਟੀ ਇਲਾਇਚੀ ਦਾ ਪਾਊਡਰ। ਛੋਟੀ ਇਲਾਇਚੀ ਕਰੀ ਸੀਗੀ ਅਸੀਂ ਕਹੀ ਯਾਨੀ ਪੀਸ ਲਿਆ ਸੀਗਾ ਇਹਨੂੰ, ਤੇ ਇਹਦੇ ਨਾਲ ਖੁਸ਼ਬੂ ਬਹੁਤ ਵਧੀਆ ਆਉਂਦੀ ਸੀ। ਤੇ ਜਿਹੜੀ ਛੋਟੀ ਇਲਾਇਚੀ ਹੁੰਦੀ ਇਹਦੇ 'ਚ ਪਾ ਕੇ ਤੇ ਹੁਣ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਰਝਾਉਣਾ ਜੀ, ਇਹਦਾ ਪਾਣੀ ਸੁਕਾ ਦੇਣਾ ਜੀ ਗਾਜਰਾਂ ਦਾ। ਤੇ ਦੇਖੋ ਜੀ, ਛੋਟੀ ਇਲਾਇਚੀ ਦੀ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ, ਖੁਸ਼ਬੂ ਕਿੰਨੀ ਸੋਹਣੀ ਹੁੰਦੀ ਛੋਟੀ ਇਲਾਇਚੀ ਦੀ ਜੀ, ਤੇ ਇਹਦਾ ਟੇਸਟ ਵੀ ਬਹੁਤ ਵਧੀਆ ਹੁੰਦਾ, ਤੇ ਤਾਂ ਮੈਂ ਥੋੜ੍ਹੀ ਜਿਹੀ ਪਾ ਲਈ ਸੀਗੀ। ਤੇ ਲਓ ਜੀ, ਦੇਖੋ ਜੀ, ਸਾਡੀਆਂ ਗਾਜਰਾਂ ਐਨ ਚੰਗੀ ਤਰ੍ਹਾਂ ਭੁੰਨ ਹੋਣ ਲੱਗ ਗਿਆ ਜੀ। ਤੇ ਦੇਖੋ ਜੀ, ਹੁਣ ਰਹਿ ਵੀ ਥੋੜ੍ਹੀ ਜਿਹੀ ਗਈ ਆ। ਤੇ ਐਨ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਜਿਹੜਾ ਪਾਣੀ ਜਿਹਾ ਯਾਨੀ ਕਿ ਬਿਲਕੁਲ ਸੁਕਾ ਲੈਣਾ ਜੀ। ਤੇ ਫਿਰ ਐਨ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਇਹ 'ਚ ਕਰੂੰਗੇ ਐਡ ਅਸੀਂ ਦੁੱਧ ਤੇ ਸ਼ੱਕਰ। ਤੇ ਪਹਿਲਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਭੁੰਨ ਲਈਏ ਤੇ ਮਿਲਦੇ ਆ ਜੀ ਤੁਹਾਨੂੰ ਫਿਰ। ਤੇ ਲਓ ਜੀ, ਸਾਡੀ ਗਾਜਰਾਂ ਐਨ ਚੰਗੀ ਤਰ੍ਹਾਂ ਭੁੰਨ ਹੋ ਗਈ ਤੇ ਬਿਲਕੁਲ ਥੋੜ੍ਹੀ ਜਿਹੀ ਰਹਿ ਗਈ। ਤੇ ਹੁਣ ਅਸੀਂ ਐਡ ਕਰੂੰਗੇ ਇਹ 'ਚ ਸ਼ੱਕਰ।
ਉਹ ਆਪਾਂ ਪਾਉਂਦੇ। ਥੋੜ੍ਹੀ ਜਿਹੀ ਸ਼ੱਕਰ ਹੋਰ ਪਾ ਹੀ ਲੈਂਦੇ ਆ ਜੀ। ਤੇ ਹੁਣ ਇਹ 'ਚ ਐਡ ਕਰੂੰਗੇ ਜੀ ਅਸੀਂ ਕਿਸ਼ਮਿਸ਼, ਯਾਨੀ ਕਿਸ਼ਮਿਸ਼ ਨਾਲ ਦੀ ਨਾਲ ਰਿੱਝ ਜੂਗੀ, ਯਾਨੀ ਫੁੱਲ ਜੂਗੀ, ਮੋਟੀ ਮੋਟੀ ਹੋ ਜੂਗੀ। ਤੇ ਕਿਸ਼ਮਿਸ਼ ਪਾ ਦਿੰਦੇ ਆ ਤੇ ਬਦਾਮ ਤੇ ਗਰੀ ਦਾ ਮੁਰਾਦਾ ਪਾਉਂਗੇ ਜੀ ਬਾਅਦ 'ਚ। ਤੇ ਲਓ ਜੀ, ਕਿਸ਼ਮਿਸ਼ ਪਾਤੀ ਅਸੀਂ ਇਹਦੇ 'ਚ। ਤੇ ਮੈਂ ਤਾਂ ਇਸ ਤਰ੍ਹਾਂ ਹੀ ਬਣਾਉਂਦੀ ਜੀ, ਜੇ ਕੋਈ ਕਿਸੇ ਹੋਰ ਤਰੀਕੇ ਨਾਲ ਬਣਾਉਂਦੇ ਆ, ਤੁਸੀਂ ਮੇਰੀ ਕੋਈ ਗਲਤੀ ਹੈ ਬਣਾਉਣ ਲੱਗੇ ਤਾਂ ਤੁਸੀਂ ਮੈਨੂੰ ਕਮੈਂਟਾਂ ਜ਼ਰੂਰ ਦੱਸ ਸਕਦੇ। ਤੇ ਮੈਨੂੰ ਤਾਂ ਜੀ ਇਸ ਤਰ੍ਹਾਂ ਹੀ ਬਣਾਉਣਾ ਆਉਂਦਾ ਤੇ ਮੈਂ ਇੱਕ ਦੋ ਵਾਰ ਇਸ ਤਰ੍ਹਾਂ ਹੀ ਬਣਾਇਆ ਸੀਗਾ ਤੇ ਵਧੀਆ ਵੀ ਬਣਦਾ ਹੈ ਜੀ। ਤੇ ਜੇ ਤੁਸੀਂ ਕੋਈ ਹੋਰ ਤਰੀਕਾ ਹੈ ਬਣਾਉਣ ਦਾ ਜਾਂ ਕੋਈ ਹੋਰ ਚੀਜ਼ ਵੀ ਇਹਦੇ 'ਚ ਅਸੀਂ ਐਡ ਕਰ ਸਕਦੇ, ਤੇ ਇੱਕ ਖੋਆ ਵੀ ਐਡ ਹੋ ਜਾਂਦਾ ਜੀ, ਪਰ ਖੋਆ ਮੇਰੇ ਕੋਲ ਹੈ ਨਹੀਂ ਸੀਗਾ ਤੇ ਅਸੀਂ ਖੋਆ ਨਹੀਂ ਪਾਇਆ। ਤੇ ਚਲੋ ਜਦ ਅਗਲੀ ਵਾਰ ਬਣਾਉਂਗੇ ਫਿਰ ਇਹ 'ਚ ਖੋਆ ਵੀ ਪਾਉਂਗੇ ਜੀ। ਤੇ ਹੁਣ ਮੈਂ ਇਹ 'ਚ ਐਡ ਕਰੂੰਗੀ ਜੀ ਦੁੱਧ। ਤੇ ਲਓ ਜੀ, ਦੁੱਧ ਇੱਧਰ ਰੱਖਿਆ ਵਾ ਇਹ ਪੁਣ ਕੇ।
ਤੇ ਲਓ ਜੀ, ਹੁਣ ਇਹਨੂੰ ਗੈਸ ਤੇਜ਼ ਕਰ ਦੇਣਾ। ਤੇ ਪਹਿਲਾਂ ਜੇ ਗਾਜਰਾਂ ਰਾੜੀਆਂ ਸੀਗੀਆਂ, ਗੈਸ ਘੱਟ ਕਰਿਆ ਸੀਗਾ, ਕਿਉਂਕਿ ਥੱਲੇ ਲੱਗ ਜਾਂਦੀ ਹੈ ਜੀ ਗਾਜਰਾਂ, ਕਾਲੀਆਂ ਹੋ ਜਾਂਦੀਆਂ ਜੀ ਥੱਲੇ ਲੱਗ ਕੇ। ਤੇ ਹੁਣ ਇਹ 'ਚ ਅਸੀਂ ਦੁੱਧ ਪਾਤਾ, ਦੁੱਧ ਐਡ ਕਰਤਾ ਤੇ ਹੁਣ ਅਸੀਂ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਰਾੜ ਲੂੰਗੇ ਜੀ। ਫਿਰ ਜਿਹੜਾ ਦੁੱਧ ਐਨ ਚੰਗੀ ਤਰ੍ਹਾਂ ਸੁਕਾ ਦੇਣਾ ਜੀ ਇਹਨਾਂ ਨੂੰ, ਜਿਵੇਂ ਪਹਿਲਾਂ ਸੁੱਕ ਕੇ ਤਿਆਰ ਹੋ ਗਿਆ ਸੀਗਾ ਜੀ, ਉਸ ਤਰ੍ਹਾਂ ਐਨ ਚੰਗੀ ਤਰ੍ਹਾਂ ਤਿਆਰ ਕਰ ਲੈਣਾ ਜੀ ਇਹਨਾਂ ਨੂੰ। ਇਹਨਾਂ ਦਾ ਦੁੱਧ ਵਗੈਰਾ ਸਾਰਾ ਕੁਝ ਸੁੱਕ ਜੂਗਾ ਜੀ। ਤੇ ਉਸ ਤੋਂ ਬਾਅਦ ਐਡ ਕਰੂੰਗੇ ਅਸੀਂ ਇਹ 'ਚ ਬਦਾਮ ਤੇ ਗਰੀ ਦਾ ਬੁਰਾਦਾ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਅਸੀਂ ਇਹ 'ਚ ਕਰਤਾ ਸੀਗਾ ਸ਼ੱਕਰ ਤੇ ਦੁੱਧ ਐਡ, ਤੇ ਵਿੱਚ ਇਹਦੀ ਕਰੀ ਸੀਗੀ ਕਿਸ਼ਮਿਸ਼ ਤੇ ਛੋਟੀ ਇਲਾਇਚੀ। ਤੇ ਦੇਖੋ ਜੀ, ਹੁਣ ਖੁਸ਼ਬੂ ਇੰਨੀ ਵਧੀਆ ਆਉਣ ਲੱਗੀ ਹੈ ਜੀ ਇਹਦੀ, ਤੇ ਛੋਟੀ ਇਲਾਇਚੀ ਕਰਕੇ ਨਾ ਇੰਨੀ ਵਧੀਆ ਖੁਸ਼ਬੂ ਆਉਂਦੀ ਹੈ ਜੀ ਇਹਦੀ। ਤੇ ਹੁਣ ਇਹਨੂੰ ਅਸੀਂ ਜਿਹੜਾ ਦੁੱਧ ਪਾਇਆ ਸੀਗਾ, ਐਨ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ ਜੀ ਆਹ। ਤੇ ਇਹਨੂੰ ਐਨ ਹਿਲਾਈ ਜਾਣਾ, ਯਾਨੀ ਥੱਲੇ ਨਹੀਂ ਲੱਗਣ ਦੇਣਾ ਹੈਗਾ ਜੀ। ਜੇ ਥੱਲੇ ਲੱਗ ਗਿਆ ਤਾਂ ਫਿਰ ਖਰਾਬ ਹੋ ਜਾਊਗਾ ਜੀ। ਤੇ ਦੇਖੋ ਜੀ, ਜਿਹੜਾ ਇਹਦਾ ਪਾਣੀ ਹੈ ਨਾ, ਯਾਨੀ ਦੁੱਧ ਜਿਹਾ, ਇਹ ਸਾਰਾ ਸੁੱਕ ਜਾਣਾ ਚਾਹੀਦਾ। ਤੇ ਮੈਂ ਕਿਹਾ ਕਿਉਂ ਨਾ ਠੰਡ ਵੀ ਆਈ ਹੈ ਤੇ ਅੱਜ ਅਸੀਂ ਗਜਰੇਲਾ ਹੀ ਬਣਾ ਲਈਏ ਗਰਮਾ ਗਰਮ ਠੰਡ ਵਿੱਚ। ਤੇ ਮੈਂ ਕਾਫੀ ਦਿਨ ਤੋਂ ਸੋਚਦੀ ਸੀਗੀ ਵੀ ਕੁਛ ਬਣਾਵਾਂ, ਕੁਛ ਬਣਾਵਾਂ, ਤੇ ਅੱਜ ਫਿਰ ਮੈਂ ਬਣਾ ਹੀ ਲਿਆ ਜੀ ਗਜਰੇਲਾ। ਤੇ ਮੈਂ ਕਿਹਾ ਸੁੱਖ ਉਹਨਾਂ ਨੂੰ ਸੁੱਕੀ ਨੂੰ ਆਉਂਦੇ ਹੋਏ ਸਰਪ੍ਰਾਈਜ਼ ਦੇ ਦੂੰਗੇ ਜੀ ਵੀ ਅਸੀਂ ਗਜਰੇਲਾ ਬਣਾਇਆ ਜੀ ਅੱਜ। ਤੇ ਮੈਨੂੰ ਕਾਫੀ ਦਿਨ ਤੋਂ ਕਹਿੰਦੇ ਸੀਗੇ, ਪ੍ਰੀਤ ਕੁਛ ਬਣਾ ਲੈ। ਤੇ ਮੈਂ ਕਿਹਾ ਚੱਲ ਸੰਡੇ ਨੂੰ ਬਣਾਉਂਗੇ। ਤੇ ਮੈਂ ਕਿਹਾ ਚੱਲ ਅੱਜ ਮੇਰਾ ਕੰਮ ਨਿਬੜ ਗਿਆ ਸੀਗਾ ਸਾਜਰੇ, ਤੇ ਫਿਰ ਮੈਂ ਕਿਹਾ ਕਿਉਂ ਨਾ ਅੱਜ ਹੀ ਬਣਾ ਲਈਏ ਅਸੀਂ। ਲਓ ਜੀ, ਹੁਣ ਅਸੀਂ ਗੈਸ ਕਰ ਲੂੰਗੇ ਘੱਟ ਤਾਂ ਕਿ ਆਹ ਥੱਲੇ ਨਾ ਲੱਗੇ ਜੀ, ਤੇ ਪਰ ਇਹਨੂੰ ਹਿਲਾਈ ਜਾਣਾ ਜੀ। ਤੇ ਚਲੋ ਜੀ, ਜਦੋਂ ਹੁਣ ਬਣ ਕੇ ਤਿਆਰ ਹੋ ਜਾਊਗਾ, ਰੈਡੀ ਹੋ ਜਾਊਗਾ, ਜਦੋਂ ਅਸੀਂ ਇਹ 'ਚ ਡਰਾਈ ਫਰੂਟ ਐਡ ਕਰੂੰਗੇ ਤੇ ਤੁਹਾਨੂੰ ਫਿਰ ਮਿਲਦੇ ਆ ਜੀ। ਤੇ ਲਓ ਜੀ, ਸਾਡਾ ਗਜਰੇਲਾ ਹੋ ਗਿਆ ਜੀ ਐਨ ਚੰਗੀ ਤਰ੍ਹਾਂ ਤਿਆਰ, ਤੇ ਜਿਹੜਾ ਪਾਣੀ ਸੀਗਾ ਇਹ 'ਚ ਬਿਲਕੁਲ ਸੁੱਕ ਗਿਆ ਜੀ। ਤੇ ਹੁਣ ਅਸੀਂ ਇਹ 'ਚ ਐਡ ਕਰੂੰਗੇ ਜੀ ਡਰਾਈ ਫਰੂਟ। ਪਹਿਲਾਂ ਤਾਂ ਇਹ 'ਚ ਐਡ ਕਰੂੰਗੇ ਜੀ ਬਦਾਮ। ਤੇ ਹੁਣ ਇਹ 'ਚ ਐਡ ਕਰੂੰਗੇ ਜੀ ਗਰੀ ਦਾ ਬੁਰਾਦਾ।
ਤੇ ਹੁਣ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਤੇ ਇਹਦੇ ਨਾਲ ਨਾ ਹਲਵੇ ਦਾ ਟੇਸਟ ਬਹੁਤ ਵਧੀਆ ਆ ਜਾਂਦਾ ਜੀ, ਜਿਹੜਾ ਗਰੀ ਦਾ ਅਸੀਂ ਬੁਰਾਦਾ ਜਿਹਾ ਪਾਉਂਦੇ ਉੱਪਰ ਕੱਦੂਕਸ ਕਰਕੇ। ਆਪਾਂ ਗਰੀ ਕੱਦੂਕਸ ਕਰਕੇ ਵੀ ਪਾ ਸਕਦੇ ਤੇ ਐਵੇਂ ਵੀ ਅਸੀਂ ਇਹਨੂੰ ਐਡ ਕਰ ਸਕਦੇ ਜੀ। ਤੇ ਆ ਜਾਓ ਜੀ ਸਾਡੀ YouTube family ਵੀ, ਗਰਮਾ ਗਰਮ ਗਜਰੇਲਾ ਖਾ ਲਓ ਜੀ। ਤੇ ਫਿਰ ਤੁਸੀਂ ਇਹ ਨਾ ਕਿਹਾ ਵੀ ਸਾਨੂੰ ਨਹੀਂ ਕਿਹਾ ਹੈਗਾ। ਅਸੀਂ ਮੈਂ ਕਿਹਾ ਆਪਣੀ YouTube family ਨੂੰ ਵੀ ਇਨਵਾਈਟ ਕਰ ਲਈਏ ਜੀ। ਤੇ ਲਓ, ਸਾਡਾ ਗਜਰੇਲਾ ਬਣ ਕੇ ਹੋ ਗਿਆ ਜੀ ਤਿਆਰ। ਤੇ ਹੁਣ ਸਿੰਮੂ ਦੇ ਆਉਣ ਦਾ ਟਾਈਮ ਵੀ ਹੋ ਗਿਆ ਸਕੂਲ ਤੋਂ, ਤੇ ਹੁਣ ਮੈਂ ਉਹਨੂੰ ਲੈ ਕੇ ਆਉਂਗੀ ਜੀ। ਤੇ ਚਲੋ ਜੀ, ਹੁਣ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਇਸ ਤਰ੍ਹਾਂ ਇਸ ਤਰ੍ਹਾਂ ਮੈਂ ਗਜਰੇਲਾ ਬਣਾਉਂਦੀ, ਤੇ ਤੁਸੀਂ ਮੈਨੂੰ ਕਮੈਂਟਾਂ ਜ਼ਰੂਰ ਦੱਸ ਸਕਦੇ ਵੀ ਜੇ ਮੇਰੀ ਕੋਈ ਗਲਤੀ ਹੈ ਜਾਂ ਮੈਂ ਕੁਛ ਇਹ 'ਚ ਐਡ ਕਰ ਹੋਰ ਕਰ ਸਕਦੀ ਸੀਗੀ ਜਾਂ ਕੁਛ ਹੋਰ ਵੀ ਇਹ 'ਚ ਪਾ ਸਕਦੇ ਮੈਂ ਕੁਛ ਵੀ, ਮੇਰੇ ਤੋਂ ਕੋਈ ਵੀ ਗਲਤੀ ਹੈਗੀ ਤੁਸੀਂ ਮੈਨੂੰ ਦੱਸ ਸਕਦੇ ਕਮੈਂਟਾਂ 'ਚ। ਤੇ ਲਓ ਜੀ, ਮੈਂ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਬਣਾਉਂਦੀ ਜੀ ਗਜਰੇਲਾ, ਤੇ ਤੁਸੀਂ ਮੈਨੂੰ ਜ਼ਰੂਰ ਦੱਸ ਸਕਦੇ ਵੀ ਤੁਸੀਂ ਕਿਵੇਂ ਬਣਾਉਂਦੇ। ਤੇ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਗਜਰੇਲੇ ਦੀ। ਤੇ ਫਿਰ ਅਸੀਂ ਡੈਡੀ ਜੀ ਨੂੰ ਟੇਸਟ ਕਰਵਾਉਂਗੇ ਤੇ ਸਿੰਮੂ ਨੂੰ ਟੇਸਟ ਕਰਵਾਉਂਗੇ ਵੀ ਕਿਵੇਂ ਦਾ ਬਣਿਆ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ ਤੁਹਾਨੂੰ ਫੇਰ। ਤੇ ਲਓ ਜੀ, ਸਾਡਾ ਗਾਜਰਾਂ ਦਾ ਹਲਵਾ ਬਣ ਕੇ ਹੋ ਗਿਆ ਜੀ ਤਿਆਰ। ਤੇ ਇਹਨੂੰ ਅਸੀਂ ਗਾਜਰੇਲਾ ਵੀ ਕਹਿ ਸਕਦੇ, ਗਾਜਰਾਂ ਦਾ ਹਲਵਾ ਵੀ ਕਹਿ ਸਕਦੇ। ਤੇ ਜਿਹੜਾ ਅਸੀਂ ਇਹ 'ਚ ਦੁੱਧ ਪਾਇਆ ਸੀਗਾ, ਯਾਨੀ ਕਿ ਪਹਿਲਾਂ ਗਾਜਰਾਂ ਨੇ ਪਾਣੀ ਛੱਡਿਆ ਸੀਗਾ ਤੇ ਸ਼ੱਕਰ ਪਾਉਣ ਤੋਂ ਬਾਅਦ ਚਾਸ਼ਨੀ ਜਿਹੀ ਹੋ ਗਈ ਸੀਗੀ, ਤੇ ਇਹ 'ਚ ਸਾਰਾ ਕੁਛ ਸੁੱਕ ਗਿਆ, ਬਿਲਕੁਲ ਵੀ ਕੁਛ ਵੀ ਨਹੀਂ ਰਿਹਾ ਇਹ 'ਚ ਪਾਣੀ ਪੂਣੀ, ਬਿਲਕੁਲ ਐਨ ਸੁੱਕ ਕੇ ਦੇਖੋ ਕਿੰਨਾ ਵਧੀਆ ਬਣ ਗਿਆ ਜੀ ਕੱਲਾ ਕੱਲਾ। ਤੇ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ ਜੀ, ਤੇ ਖਾਣੇ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ ਜੀ। ਦੇਖਣ 'ਚ ਦੇਖਣ 'ਚ ਇੰਨਾ ਟੇਸਟੀ ਜਿਹਾ ਲੱਗਦਾ, ਖੁਸ਼ਬੂ ਇੰਨੀ ਵਧੀਆ ਆਉਂਦੀ ਹੈ ਤੇ ਖਾਣੇ ਨੂੰ ਵੀ ਟੇਸਟੀ ਹੋਊਗਾ ਜੀ। ਤੇ ਬਾਕੀ ਤੁਹਾਨੂੰ ਮੈਂ ਡੈਡੀ ਦੇ, ਸੁੱਖ ਦੇ ਤੇ ਸਿੰਮੂ ਦੇ ਰਿਵਿਊ ਲੈ ਕੇ ਦੱਸੂਗੀ ਵੀ ਕਿਵੇਂ ਦਾ ਕਹਿੰਦੇ ਆ ਜੀ, ਉਹ ਕਿਵੇਂ ਦਾ ਬਣਿਆ ਜੀ। ਤੇ ਚਲੋ ਜੀ, ਹੁਣ ਤੁਹਾਨੂੰ ਮਿਲਦੇ ਆ ਜੀ ਬਾਅਦ 'ਚ। ਤੇ ਸਾਡਾ ਹਲਵਾ ਬਣ ਕੇ ਹੋ ਗਿਆ ਜੀ ਤਿਆਰ, ਤੇ ਤੁਸੀਂ ਵੀ ਐਵੇਂ ਬਣਾ ਕੇ ਜ਼ਰੂਰ ਇੱਕ ਵਾਰ ਟਰਾਈ ਕਰਿਓ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਮਿਲੋ ਜੀ ਸੁੱਖ ਨਾਲ ਜੀ, ਤੇ ਡਿਊਟੀ ਤੇ ਆ ਗਏ ਸੀਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਜੀ ਪਹਿਲਾਂ ਹੁਣ ਛਕੀ ਪ੍ਰਸ਼ਾਦਾ ਛਕਿਆ ਜੀ।
ਰੋਟੀ ਤਾਂ
ਹੁਣ ਅੱਜ ਬਣਾਇਆ ਜੀ ਗਜਰੇਲਾ।
ਮੈਂ ਕਿਹਾ ਸੁੱਖ ਨੂੰ ਸਰਪ੍ਰਾਈਜ਼ ਦੇ ਦੇਵਾਂ ਅੱਜ, ਮੈਂ ਗਜਰੇਲਾ ਬਣਾ ਲਿਆ ਬਿਨਾਂ ਦੱਸੀ ਇਹਨਾਂ ਨੂੰ।
ਹਾਂਜੀ ਹਾਂ, ਫਿਰ ਮੈਨੂੰ ਦੱਸਿਆ ਨਹੀਂ ਇੱਕ ਵਾਰ ਵੀ ਤੁਸੀਂ ਫੋਨ ਕਰਕੇ, ਇੱਕ ਵਾਰ ਵੀ ਦੱਸਿਆ ਵੀ ਮੈਂ ਇਹ ਚੋਰੀ ਚੋਰੀ ਬਣਾ ਕੇ ਇਕੱਲੇ ਇਕੱਲੇ ਖਾਈ ਜਾਂਦੇ ਆ।
ਤਾਂ ਫਿਰ ਮੈਂ ਨਾ ਬਣਾ ਕੇ ਇਕੱਲੇ ਤਾਂ ਨਹੀਂ ਖਾਇਆ ਹੈਗਾ, ਤਾਂ ਬਣਾ ਕੇ ਰੱਖਤਾ ਮੈਂ ਤਾਂ, ਇਕੱਲੇ ਕਿੱਥੇ ਖਾਇਆ।
ਅੱਛਾ ਜੀ।
ਹੂੰ ਮੈਂ ਕਿਹਾ ਸਰਪ੍ਰਾਈਜ਼ ਦੇਣਾ ਤਾ ਤੁਹਾਨੂੰ, ਮੈਂ ਕਿਹਾ ਮੈਂ ਗਜਰੇਲਾ ਬਣਾ ਤਾ। ਤੁਸੀਂ ਕਹਿੰਦੇ ਤੇ ਵੀ ਕੁਝ ਖਾਣਾ ਹੀ ਨਹੀਂ ਜੀ ਕਰਦਾ, ਖਾਣਾ ਹੀ ਨਹੀਂ ਜੀ ਕਰਦਾ, ਫਿਰ ਮੈਂ ਕਿਹਾ ਮੈਂ ਗਜਰੇਲਾ ਹੀ ਬਣਾ ਲਵਾਂ ਅੱਜ।
ਹਾਂਜੀ, thank you.
ਅੱਜ ਮੇਰਾ ਕੰਮ ਨਿਬੜ ਗਿਆ ਸੀਗਾ ਸਾਜਰੇ, ਤਾਂ ਫਿਰ ਮੈਂ ਗਜਰੇਲਾ ਬਣਾ ਲਿਆ।
ਠੀਕ ਹੈ ਜੀ, thank you ਤੁਹਾਨੂੰ।
ਹੂੰ ਮੈਨੂੰ ਕਹਿੰਦੇ thank you, ਮੇਰਾ ਤਾਂ ਕੰਮ ਹੈ
ਕੋਈ ਨਹੀਂ, ਤੁਸੀਂ ਤੁਸੀਂ ਮੇਰਾ ਇੰਨੇ ਕਹਿਣਾ ਮੰਨਦੇ ਹੋ।
ਤੁਹਾਨੂੰ ਬਣਾ ਕੇ ਦੇਣਾ। ਹੂੰ ਤਾਂ ਚਲੋ ਹੁਣ ਮੈਨੂੰ ਖਾ ਕੇ ਵੀ ਦੱਸ ਦਿਓ ਫਿਰ ਕਿਹੋ ਜਿਹਾ ਬਣਿਆ ਗਜਰੇਲਾ, ਵਧੀਆ ਬਣਿਆ?
ਹਾਂਜੀ ਹਾਂਜੀ, ਤੁਹਾਡੀ ਤਾਂ ਰੇਹੜੀ ਦੀ ਜੀ ਵਧੀਆ ਹੁੰਦੀ ਜੀ।
ਹੂੰ ਤੇ ਲਓ ਜੀ ਹੁਣ ਤੁਸੀਂ ਕੋਈ ਸੁੱਖ ਦੱਸੋਗੇ ਮੈਨੂੰ ਗਜਰੇਲਾ ਖਾ ਕੇ ਵੀ ਗਜਰੇਲਾ ਕਿਵੇਂ ਦਾ ਬਣਿਆ ਹੈ,
ਹੂੰ ਇੰਨਾ ਸਵਾਦ ਗਜਰੇਲਾ ਬਣਾਇਆ ਨਾ ਅੱਜ ਤੁਸੀਂ, ਸੱਚੀ ਗੱਲ ਆ, ਬਹੁਤ ਸਵਾਦ।
ਟੇਸਟੀ ਬਣਿਆ?
ਹਾਂਜੀ, ਇੰਨਾ ਸਵਾਦ ਹੈ ਨਾ ਜੀ।
ਹੂੰ
ਇਹ ਸਿਲੰਡਰ 'ਤੇ ਬਣਿਆ?
ਹੂੰ ਹਾਂ, ਚੁੱਲ੍ਹਾ ਤਾਂ ਟੁੱਟਿਆ ਪਿਆ ਤਾ ਸਾਰਾ, ਫਿਰ ਮੈਂ ਕਿਹਾ ਮਿੱਟੀ ਲਵਾਉਣੇ ਵਾਲੀ ਸੀਗੀ ਇਹਨੂੰ, ਫਿਰ ਮੈਂ ਕਿਹਾ ਫਿਰ ਚੁੱਲ੍ਹੇ ਨੂੰ ਮਿੱਟੀ ਲਵਾਉਣੀ, ਮੈਂ ਕਿਹਾ ਕਿਹਾ ਡੈਡੀ ਨੂੰ ਕਿਹਾ ਤਾਂ ਮੈਂ ਕਿਹਾ ਮਿੱਟੀ ਲਿਆ ਦਿਓ ਖੇਤਾਂ ਮਾ ਤੇ ਫਿਰ ਲਾ ਲੂੰਗੇ।
ਚਲੋ ਵਧੀਆ। ਹੂੰ, ਹਾਂਜੀ ਹਾਂਜੀ, ਮਿੱਟੀ ਹੈਗੀ ਆ ਬਾਹਰ ਖੜੀ ਉੱਧਰ ਟੋਬੇ ਟੋਬੇ ਕੋਲ ਤੇ ਪੱਟ ਕੇ ਨਾ ਉਹ ਮਿੱਟੀ ਲਾਉਂਗੇ ਇਹਨੂੰ, ਐਨ ਬਣ ਜਾਣਾ ਇਹਨੇ ਚੁੱਲ੍ਹੇ ਨੇ।
ਹੂੰ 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 ਹਾਂ ਹੂੰ ਹਾਂ ਉਹ ਕਾਫੀ ਉਹ ਖਰਾਬ ਹੋ ਗਿਆ ਵਾ, ਪਤਾ ਨਹੀਂ ਜਦ ਮੈਂ ਗਈ ਤੀ ਮੰਮੀ ਨਾਲ ਕੋਲ ਪਿੱਛੇ, ਫਿਰ ਉਹਤੇ ਪਿੱਛੇ ਤੇ ਉਹ ਢਕਿਆ ਢੁਕਿਆ ਹੋਣਾ, ਮੀਂਹ ਮੂੰਹ ਪਏ ਫਿਰ ਖਰਾਬ ਹੋ ਗਿਆ ਉਹ।
ਮੁਝੇ ਕਹਾ ਜਿੱਕਣਾ ਮਤਲਬ ਹੁਣ ਆਪਾਂ ਗਾਰਾ ਲਾ ਤੇ ਆ, ਉਹਨੇ ਤਿੰਨ ਦਿਨਾਂ ਬਾਅਦ ਸੁੱਕ ਜਾਣਾ।
ਹੂੰ ਹੂੰ ਉਹੀ ਫਿਰ ਤਿੰਨ ਚਾਰ ਦਿਨ ਲੱਗ ਜਾਣੇ ਸੁੱਕਣੇ ਨੂੰ, ਸੁਕਾ ਕੇ ਫਿਰ ਚੰਗੀ ਤਰ੍ਹਾਂ।
ਹਾਂ, ਚਲੋ ਮਾੜੀ ਮੋਟੀ ਧੁੱਪ ਨਿਕਲਦੀ ਹੈ ਨਾ, ਉਹਨੇ ਸੁੱਕ ਜਾਣਾ।
ਹੂੰ
ਫਿਰ
ਹੂੰ ਹੁਣ ਤਾਂ ਧੁੱਪ ਨਿਕਲਣੀ ਬੰਦ ਹੋ ਗਈ, ਧੁੰਦਾਂ ਪੈਂਦੀਆਂ ਦੋ ਤਿੰਨ ਦਿਨ ਹੋ ਗਏ।
ਉੱਧਰ ਦਾ ਅੱਜ ਪਲਾਟ ਮਾ ਤਾਂ ਨਿਕਲੀ ਸੀ ਬਾਰਾਂ ਕੁ ਵਜੇ, ਫਿਰ ਦੋ ਕੁ ਵਜੇ ਫਿਰ ਧੁੰਦ ਆ ਗਈ, ਉਹਦੇ ਬਾਅਦ ਫਿਰ ਧੁੱਪਾਂ ਹੋ ਗਈ, ਐਕਣਾ ਹੋਇਆ ਜੀ।
ਹੂੰ ਹੂੰ ਉਰੇ ਤਾਂ ਥੋੜ੍ਹੀ ਜਿਹੀ ਨਿਕਲੀ ਮਾੜੀ ਜਿਹੀ ਤੇ ਯਾਨੀ ਕਿ ਨਿਕਲੀ ਬਾਰਾਂ ਕੁ ਵਜੇ।
ਉੱਥੇ ਇੰਨਾ ਵੀ ਤਾਂ ਜੀ ਮਾੜਾ ਹੀ ਤਾ।
ਹੂੰ ਬ ਇੱਕ ਕੁ ਵਜੇ ਨਿਕਲੀ ਜਦੀ, ਬਸ ਦੋ ਵਜੇ ਫੇਰ ਹਟ ਹੋ ਗਈ।
ਆਹੋ, ਠੰਡ ਦੇ ਦਿਨ ਹੈ ਨਾ, ਸਿਆਲ ਦੇ ਜੀ, ਠੰਡ ਤਾਂ ਪੈਣੀ ਹੋਈ ਸਾਰੇ ਹੀ।
ਹੂੰ ਹੂੰ ਖਾ ਲਓ। ਹੂੰ ਤੇ ਚਲੋ ਜੀ ਫਿਰ ਸੁੱਖ ਕਹਿੰਦੇ ਗਜਰੇਲਾ ਵਧੀਆ ਬਣਿਆ, ਤੇ ਮੈਂ ਡੈਡੀ ਨੂੰ ਵੀ ਦੱਸਿਆ ਸੀਗਾ, ਡੈਡੀ ਵੀ ਕਹਿੰਦੇ ਗਜਰੇਲਾ ਬਹੁਤ ਸਵਾਦ ਬਣਿਆ, ਪਰ ਮੈਂ ਡੈਡੀ ਦੀ ਵੀਡੀਓ ਨਹੀਂ ਬਣਾਈ ਸੀਗੀ ਗਜਰੇਲਾ ਖਾਂਦੇ। ਡੈਡੀ ਕਹਿੰਦੇ ਮੈਂ ਪਰਨਾ ਨਹੀਂ ਬੰਨਿਆ ਸੀਗਾ ਸਿਰ 'ਤੇ, ਤਾਂ ਡੈਡੀ ਕਹਿੰਦਾ ਵੀ ਰਹਿਣ ਦੇ ਵੀ, ਫਿਰ ਮੈਂ ਤਾਂ ਨਹੀਂ ਬਣਾਈ ਸੀਗੀ।
ਹੂੰ।
ਡੈਡੀ ਕਹਿੰਦੇ ਚੱਲ ਕੋਈ ਨਾ ਫੇਰ ਬਣਾ ਲੂੰਗਾ ਵੀ ਮੈਂ, ਪਰਨਾ ਨਹੀਂ ਸੀਗਾ। ਡੈਡੀ ਕਹਿੰਦਾ ਮੈਂ ਸਿਰ 'ਤੇ ਬੰਨਿਆ ਵੀ ਚੰਗਾ ਨਹੀਂ ਲੱਗਦਾ। ਤੇ ਚਲੋ ਜੀ ਫਿਰ ਮੈਂ ਕਿਹਾ ਮੈਂ ਸੁੱਖ ਤੋਂ ਹੀ ਪੁੱਛ ਲੈਂਦੀ ਆ ਵੀ ਗਜਰੇਲਾ ਕਿਹੋ ਜਿਹਾ ਬਣਿਆ, ਤੇ ਸਿੰਮੂ ਨੇ ਵੀ ਖਾ ਲਿਆ ਸੀਗਾ, ਤੇ ਬਾਕੀ ਉੱਧਰ ਤੇ ਮੇਰੀ ਵਿਚੋਲਣ ਦੀਦੀ ਵੀ ਆਏ ਸੀਗੇ, ਉਹਨਾਂ ਨੂੰ ਵੀ ਖਿਲਾਤਾ ਮੈਂ, ਤੇ ਸਾਰਿਆਂ ਨੇ ਕਿਹਾ ਵੀ ਗਜਰੇਲਾ ਬਹੁਤ ਸਵਾਦ ਬਣਿਆ।
ਹਾਂਜੀ, ਛਿਆਨਵੇਂ ਵਜੇ ਚਾਚੇ ਨੂੰ।
ਹੂੰ ਤੇ ਚਲੋ ਜਿੱਧਰ ਚਾਚੀ ਇਹਨਾਂ ਨੂੰ ਵੀ ਦਿਆ ਸੀਗਾ।
ਬਾਕੀ ਚੁੱਲ੍ਹੇ ਲਾ ਲਵਾ ਕੇ ਜੀ।
ਹੂੰ।
ਮਤਲਬ ਸਿਆਲ ਕਾ ਸੇਕ ਸੂਕ ਲਿਆ।
ਹੂੰ।
ਸਿਆਲ ਮਾ ਤਾਂ ਸੇਕ ਹੀ ਲੈਂਦੇ ਆ, ਸਾਰਾ ਦਿਨ ਵੀ ਨਹੀਂ ਪਿਆ ਹੁੰਦਾ।
ਹੂੰ। ਹੂੰ।
ਮਾੜਾ ਮੋਟਾ ਤੁਹਾਡੇ ਤੇ।
ਹੂੰ ਫਿਰ ਮੈਂ ਤਾਂ ਐਂ ਕਹਤਾ, ਮੈਂ ਕਿਹਾ ਹੂੰ ਸ ਹੂੰ ਤੇ ਬਾਕੀ ਹੂੰ ਬਾਕੀ ਮੈਂ ਕਿਹਾ ਤਾਂ ਮੈਂ ਕਿਹਾ ਸਾਗ ਸੂਗ ਬਣਾਉਂਗੇ, ਮੈਂ ਕਿਹਾ ਮੈਂ ਤਾਂ ਸਾਗ ਮੈਨੂੰ ਐ ਵੀ ਚੁੱਲ੍ਹੇ 'ਤੇ ਹੀ ਬਣਾਉਂਗੀ, ਮੈਂ ਕਿਹਾ ਫਿਰ ਗੈਸ 'ਤੇ ਬਣਾਉਣਾ ਵੀ ਗੈਸ ਵੀ ਜ਼ਿਆਦਾ ਲੱਗਦਾ, ਖਰਚ ਹੁੰਦਾ ਗੈਸ ਅਤੇ।
ਮਤਲਬ ਤੁਸੀਂ ਕਹਿੰਦੇ ਢੋਈ ਦੁਖਦੀ ਹੈ ਵੀ ਸਾਰਾ ਦਿਨ ਪੈ ਨਹੀਂ ਹੁੰਦਾ, ਤਾਂ ਚੁੱਲ੍ਹੇ 'ਤੇ ਅੱਗ ਬਾਲ ਲਈ। ਜ਼ਿਆਦਾ ਵਾਲੀ ਗੱਲ ਨਹੀਂ ਹੈ।
ਹੂੰ।
ਤੁਸੀਂ ਕੋਈ ਨਹੀਂ, ਗੈਸ ਤਾਂ ਚੱਲ ਜਿਹੜਾ ਲੱਗਣਾ ਤਾਂ ਲੱਗਣਾ ਜੀ, ਪਰ ਚੁੱਲ੍ਹਾ ਬਾਲ ਲਿਆ ਮਤਲਬ ਸੇਕਣੇ ਖਾਤਰ।
ਹੂੰ। ਹੂੰ।
ਜੇ ਕੁਛ ਬਣਾਉਣਾ ਆਪਣਾ ਜੀਅ ਕਰਿਆ ਬਣਾ ਲਿਆ ਜੀ।
ਹੂੰ, ਨਾਲ ਬੰਦਾ ਸੇਕ ਵੀ ਲੈਂਦਾ, ਨਾਲੇ ਸਬਜ਼ੀ ਬਣ ਜਾਂਦੀ ਆਪਣੀ ਚਾਚੀ।
ਹਾਂਜੀ ਹਾਂ।
ਹੂੰ ਦੇਖਦੇ ਮਿੱਟੀ ਲਵਾਉਂਗੀ।
ਹਾਂਜੀ।
ਅਤੇ ਚਲੋ ਜੀ, ਫਿਰ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਅਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਅਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ।